ਇਹ ਹੈ ਵੀ ਖਾਲਸੇ ਦਾ ਪੁਰਾਤਨ ਨਿਸ਼ਾਨ ਸਾਹਿਬ, ਜੇ ਬਹੁਤਿਆਂ ਨੇ ਦੇਖਿਆ ਵੀ ਹੋਣਾ, ਜਿਹਨੇ ਨਹੀਂ ਦੇਖਿਆ ਬਈ ਉਹ ਦੇਖ ਸਕਦੇ ਹੋ ਤੁਸੀਂ। ਔਰ ਬਈ ਇਹ ਨਿਸ਼ਾਨ ਸਾਹਿਬ ਪਹਿਲਾਂ ਹੁੰਦਾ ਸੀਗਾ, ਉਸ ਤੋਂ ਬਾਅਦ ਜਿਹੜਾ ਹੁਣ ਹੈ ਬਈ ਹੁਣ ਵਾਲਾ ਤਾਂ ਬਣਾਇਆ। ਔਰ ਇਹ ਦੇਖੋ ਚੜ੍ਹਦੀ ਕਲਾ ਦਾ, ਥੱਲੜੇ ਪਾਸਿਓਂ ਉੱਤੇ ਨੂੰ ਜਾ ਰਿਹਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਬਈ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਲਹਿਰਾਤਾ ਬਈ ਆਪਾਂ ਖਾਲਸਾ ਪੰਥ ਦਾ ਝੰਡਾ ਜਾਂ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ ਦੁਨੀਆ ਦੇ 7ਵੇਂ ਮਹਾਦੀਪ ਦੇ ਉੱਤੇ, ਤੇ ਇੱਥੇ ਮੈਂ ਲਹਿਰਾ ਰਿਹਾ ਬਈ ਖਾਲਸਾ ਪੰਥ ਦਾ ਪੁਰਾਤਨ ਨਿਸ਼ਾਨ ਸਾਹਿਬ ਬਈ ਚੜ੍ਹਦੀ ਕਲਾ ਵਾਲਾ, ਜਿਹੜਾ ਅੱਜ ਕੱਲ੍ਹ ਬਈ ਢਹਿੰਦੀ ਕਲਾ ਵਾਲਾ ਬਣਾ ਦਿੱਤਾ ਗਿਆ, ਮਾਫ ਕਰਨਾ, ਪਰ ਬਈ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਪੁਰਾਤਨ ਨਿਸ਼ਾਨ ਸਾਹਿਬ। ਬਹੁਤ ਹਵਾ ਚੱਲ ਰਹੀ ਹੈ, ਪਰ ਇਹ ਦੇਖ ਸਕਦੇ ਹੋ ਬਈ ਤੁਸੀਂ, ਔਰ ਬਹੁਤ ਮਾਣ ਮਹਿਸੂਸ ਹੋ ਰਿਹਾ। ਜੇ ਦੁਨੀਆ ਦਾ 7ਵਾਂ ਆਈਲੈਂਡ ਆ ਬਈ, ਦੁਨੀਆ ਦਾ 7ਵਾਂ, ਸੌਰੀ ਆਈਲੈਂਡ ਕਹਿ ਰਿਹਾ, ਦੁਨੀਆ ਦਾ 7ਵਾਂ ਕੰਟੀਨੈਂਟ ਹੈ, ਮਹਾਦੀਪ ਹੈ ਬਈ। ਔਰ ਇੱਥੇ ਬਈ ਬਹੁਤ ਹੀ ਘੱਟ ਲੋਕ ਆਉਂਦੇ ਨੇ, ਗਿਣਤੀ ਦੇ ਆਉਂਦੇ ਨੇ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਇੱਥੇ ਪਹੁੰਚਣ ਵਾਲਾ ਪਹਿਲਾ ਸਿੱਖ ਜਾਂ punjabi ਹੈਗਾ, ਜਿਵੇਂ ਕਿ ਓਇਮੀਆ ਕੌਣ ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀਗਾ। ਇੱਥੇ ਬਹੁਤ ਸਾਰੇ punjabi ਵੀ ਆਏ ਹੋਣਗੇ, ਸਿੱਖ ਵੀ ਆਏ ਹੋਣਗੇ, ਔਰ ਹੋ ਸਕਦਾ ਉਹਨਾਂ ਨੇ ਲਹਿਰਾਇਆ ਵੀ ਹੋਵੇ ਬਈ, ਕੋਈ ਐਸੀ ਗੱਲ ਨਹੀਂ ਹੈ। ਪਰ ਬਈ ਇਹ ਗਿਣਤੀ ਦਾ ਕੰਮ ਹੈ, ਮਤਲਬ ਗਿਣਤੀ ਦੇ ਹੀ ਲੋਕ ਇੱਥੇ ਪਹੁੰਚਦੇ ਨੇ ਜਾਂ ਆਉਂਦਾ ਬਈ, ਕਿਉਂਕਿ ਬਹੁਤ ਹੀ ਦੂਰ ਹੈ। ਪਹਿਲੀ ਗੱਲ ਤਾਂ ਅਰਜਨਟੀਨਾ ਇੰਡੀਆ ਤੋਂ ਬਹੁਤ ਦੂਰ ਹੈ, ਇੰਡੀਆ ਕੀ ਪੂਰੀ ਦੁਨੀਆ ਦੇ ਸਾਰੇ ਦੇਸ਼ਾਂ ਤੋਂ ਹੀ ਬਹੁਤ ਦੂਰ ਆ। ਤੇ ਚਲੋ ਹੁਣ ਜਦੋਂ ਪਹੁੰਚ ਹੀ ਗਏ ਆਪਾਂ, ਤੇ ਤਾਂ ਮੈਂ ਸੋਚਿਆ ਹੀ ਸੀਗਾ ਕਿ ਬਈ ਇੱਥੇ ਜ਼ਰੂਰ ਆਪਾਂ ਲਹਿਰਾ ਕੇ ਆਵਾਂਗੇ। ਸੋ ਹਾਂ, ਇਸ ਤੋਂ ਬਾਅਦ ਪਤਾ ਨਹੀਂ ਕਦੋਂ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ, ਕਿੱਦਾਂ ਹੈ। ਪੁਰਾਤਨ ਜਿਹੜਾ ਨਿਸ਼ਾਨ ਸਾਹਿਬ ਹੈ ਉਹ ਲਹਿਰਾਵਾਂਗੇ ਉੱਥੇ। ਇਹ ਹੈ ਜੀ, ਕਿੱਧਰੋਂ ਇੱਧਰੋਂ ਦੇਖ ਰਿਹਾ ਨਾ, ਦੋਨੋਂ ਸਾਈਡ ਤੋਂ ਹੀ ਹੈ। ਓਹ, ਹਵਾ ਚੱਲ ਰਹੀ ਹੈ ਬਈ ਬਹੁਤ ਤੇਜ਼। ਇਹ ਹੈ ਵੀ ਖਾਲਸੇ ਦਾ ਪੁਰਾਤਨ ਨਿਸ਼ਾਨ ਸਾਹਿਬ, ਜੇ ਬਹੁਤਿਆਂ ਨੇ ਦੇਖਿਆ ਵੀ ਹੋਣਾ, ਜਿਹਨੇ ਨਹੀਂ ਦੇਖਿਆ ਬਈ ਉਹ ਦੇਖ ਸਕਦੇ ਹੋ ਤੁਸੀਂ। ਔਰ ਬਈ ਇਹ ਨਿਸ਼ਾਨ ਸਾਹਿਬ ਪਹਿਲਾਂ ਹੁੰਦਾ ਸੀਗਾ, ਉਸ ਤੋਂ ਬਾਅਦ ਜਿਹੜਾ ਹੁਣ ਹੈ ਬਈ ਹੁਣ ਵਾਲਾ ਤਾਂ ਬਣਾਇਆ। ਔਰ ਇਹ ਦੇਖੋ ਚੜ੍ਹਦੀ ਕਲਾ ਦਾ, ਥੱਲੜੇ ਪਾਸਿਓਂ ਉੱਤੇ ਨੂੰ ਜਾ ਰਿਹਾ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਬਈ। ਔਰ ਦੁਨੀਆ ਦੇ 7ਵੇਂ ਮਹਾਦੀਪ ਦੇ ਉੱਤੇ ਆਪਾਂ ਇਸ ਨਿਸ਼ਾਨ ਸਾਹਿਬ ਨੂੰ ਲਹਿਰਾਇਆ ਬਈ। ਕੋਈ ਚੀਜ਼ ਨਹੀਂ ਹੈ, ਨਹੀਂ ਤਾਂ ਬਈ ਇਦਾਂ ਦੀ ਕੋਈ ਲਿਆ ਨਹੀਂ ਸਕਦੇ, ਨਹੀਂ ਤਾਂ ਮੈਂ ਇਹਦੇ ਵਿੱਚ ਕੋਈ ਮਤਲਬ ਆਪਾਂ ਲਹਿਰਾਉਂਦੇ ਨੂੰ ਹੱਥ ਨਾਲ ਹੀ ਫੜ ਕੇ ਜਿਹੜਾ ਨਾ ਲਹਿਰਾਉਣਾ ਪੈਣਾ। ਹਵਾ ਵੀ ਚੱਲ ਰਹੀ ਹੈ, ਮੈਂ ਦੂਜੀ ਸਾਈਡ ਜਾਣਾ ਹੁਣ, ਦੂਜੀ ਸਾਈਡ ਤੋਂ ਥੋੜਾ ਜ਼ਿਆਦਾ ਮਤਲਬ ਉਹ ਦਿਖੂਗਾ।
ਗੱਜ ਕੇ ਜੈਕਾਰਾ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਮਨ ਨੂੰ ਭਾਵੇ ਸੋ ਨਿਹਾਲ ਹੋ ਜਾਵੇ।
ਲਹਿਰਾਤਾ ਬਈ ਆਪਾਂ ਖਾਲਸਾ ਪੰਥ ਦਾ ਝੰਡਾ ਜਾਂ ਖਾਲਸਾ ਪੰਥ ਦਾ ਨਿਸ਼ਾਨ ਸਾਹਿਬ। ਮੈਂ ਹਾਂ ਇਸ ਟਾਈਮ ਦੁਨੀਆ ਦੇ 7ਵੇਂ ਮਹਾਦੀਪ ਦੇ ਉੱਤੇ, ਤੇ ਇੱਥੇ ਮੈਂ ਲਹਿਰਾ ਰਿਹਾ ਬਈ ਖਾਲਸਾ ਪੰਥ ਦਾ ਪੁਰਾਤਨ ਨਿਸ਼ਾਨ ਸਾਹਿਬ ਬਈ ਚੜ੍ਹਦੀ ਕਲਾ ਵਾਲਾ, ਜਿਹੜਾ ਅੱਜ ਕੱਲ੍ਹ ਬਈ ਢਹਿੰਦੀ ਕਲਾ ਵਾਲਾ ਬਣਾ ਦਿੱਤਾ ਗਿਆ, ਮਾਫ ਕਰਨਾ, ਪਰ ਬਈ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਪੁਰਾਤਨ ਨਿਸ਼ਾਨ ਸਾਹਿਬ। ਬਹੁਤ ਹਵਾ ਚੱਲ ਰਹੀ ਹੈ, ਪਰ ਇਹ ਦੇਖ ਸਕਦੇ ਹੋ ਬਈ ਤੁਸੀਂ, ਔਰ ਬਹੁਤ ਮਾਣ ਮਹਿਸੂਸ ਹੋ ਰਿਹਾ। ਜੇਕਰ ਤੁਹਾਨੂੰ ਹੋ ਰਿਹਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ।
ਜੈਕਾਰਾ ਗਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ, ਨਿਹਾਲ ਹੋ ਜਾਵੇ। ਗੁਰਵਰ ਅਕਾਲ, ਦੇਗ ਤੇਗ ਫਤਿਹ।